ਸੁਣਾ ਵੀ ਸੁਖਮੰਦਰ, ਕੀ ਹਾਲ ਆ?
ਠੀਕ ਆ ਬਾਈ, ਤੂੰ ਦੱਸ ਕਿਵੇਂ ਅੱਜ ਕਿਵੇਂ ਗੇੜੇ ਮਾਰੇ?
ਹਾਂ ਠੀਕ। ਉਹ ਗੇੜੇ ਯਾਰ ਅਸੀਂ ਮਾਰਨੇ ਆ, ਤੁਹਾਡਾ ਸੁਨੇਹਾ ਗਿਆ ਸੀ ਤੁਹਾਡੇ ਬੱਚਿਆਂ ਦਾ।
ਹਾਂਜੀ। ਹਾਂਜੀ।
ਹਾਂ, ਕਹਿੰਦੇ ਟਰੈਕਟਰ ਟਰੂਕਟਰ ਲੈਣਾ।
ਉਹ ਕਹਿੰਦੇ ਤਾਂ ਹੈਗੇ ਆ ਲੈਣਾ, ਮੈਂ ਕਿਹਾ ਦੋ ਤਾਂ ਹੈਗੇ ਆ।
ਅੱਛਾ, ਤੇ ਦੂਜਾ ਆਪਣਾ ਹੋਰ ਸੁਣਾ ਫਿਰ, ਪੈਲੀ ਪੂਲੀ ਕਿੰਨੀ ਕੁ ਆ?
ਪਹਿਲੀ ਤਾਂ ਪੰਦਰਾਂ ਕੁ, ਸਾਢੇ ਪੰਦਰਾਂ ਕੁ, ਸੋਲਾਂ ਕਿੱਲੇ ਪੈਲੀ ਦੇ ਆ।
ਸੋਲਾਂ?
ਹਾਂ ਜੀ, ਹਾਂ।
ਸੋਲਾਂ ਕਿੱਲੇ ਪੈਲੀ ਦੇ ਕੱਲੇ ਲਿਖੇਗਾ, ਸੋਲਾਂ ਕਿੱਲੇ ਪੈਲੀ ਦੇ।
ਹਾਂ ਜੀ, ਹਾਂ।
ਇਹ ਵੀ ਲਿਖੇਗਾ
ਕੀ ਲਿਖੇਗਾ?
ਆਹ ਲਿਖਣਾ ਹੁਣ ਲਿਖ ਕੇ ਹੀ ਗਾਂਹ ਲੈ ਕੇ ਜਾਊਂਗਾ ਤੇ ਪਤੰਦਰਾ ਜਿਹੜਾ ਮੈਂ ਆਇਆ ਹੁਣ ਮੇਰੀ ਮੂੰਹ ਜ਼ਬਾਨੀ ਕਿਹਨੇ ਪੁੱਛਣਾ ਮੈਨੂੰ?
ਉਹ ਵਿੱਚ ਹੋਰ ਹੀ ਨਾ ਕੁਛ ਜਿਹਾ ਲਿਖਦੀ ਕਿਤੇ।
ਹੋਰ ਐ ਯਾਰ, ਐ ਕਿਵੇਂ ਲਿਖਾਂਗੇ?
ਹਾਂ।
ਸੋਲਾਂ ਕਿੱਲੇ ਪੈਲੀ ਦੇ, ਝੋਨਾ ਲੱਗਦਾ ਨਾ ਸਾਰਾ?
ਹਾਂ ਜੀ, ਹਾਂ ਹਾਂ, ਤਿੰਨ ਮੋਟਰਾਂ।
ਤਿੰਨ ਮੋਟਰ ਤੇ ਝੋਨਾ ਲੱਗਦਾ ਸਾਰੀ ਦੇ ਵਿੱਚ।
ਹੂੰ। ਹਾਂ ਜੀ।
ਠੀਕ ਆ, ਤੇ ਦੂਜਾ ਆਪਣਾ ਪਸ਼ੂ ਕਿੰਨੇ ਆ?
ਪਸ਼ੂ ਦਾ ਚੌਵੀ ਪੱਚੀ ਪਸ਼ੂ ਆ ਸਾਡੇ ਤਾਂ, ਮੱਝਾਂ ਗਾਈਆਂ ਦੀਆਂ।
ਅੱਛਾ, ਪੱਚੀ ਪਸ਼ੂ ਆ, ਗਾਈਆਂ ਤੇ ਮੱਝਾਂ ਰਲਵਾਂ।
ਹਾਂ ਜੀ।
ਡੇਅਰੀ ਪੈਂਦਾ ਨਾ ਦੁੱਧ?
ਹਾਂ, ਡੈਰੀ ਚ ਡੈਰੀ।
ਹਾਂ, ਡੇਅਰੀ ਦੁੱਧ ਪੈਂਦਾ।
ਹਾਂ।
ਠੀਕ ਹੈ, ਇਹ ਵੀ ਆਮਦਨ ਹੋ ਗਈ। ਤੇ ਹੋਰ ਆਪਣੇ ਟਰੈਕਟਰ ਕਿੰਨੇ ਆ?
ਹਾਂ। ਟਰੈਕਟਰ ਤਾਂ ਦੋ ਆ।
ਅੱਛਾ, ਦੋ ਟਰੈਕਟਰ ਆ, ਦੋ ਟਰੈਕਟਰ ਹੋ ਗਏ। ਅੱਛਾ, ਤੇ ਗੱਡੀ?
ਉਹ ਗੱਡੀ ਦਾ ਹਾਂ ਥਾਰ ਥੂਰ ਜੀ ਆ ਜਿਹੜੀ ਵੱਡੀ ਸਾਰੀ ਆ।
ਵੱਡੀ ਥਾਰ ਗੱਡੀ ਆ। ਠੀਕ ਹੈ, ਥਾਰ ਗੱਡੀ ਆ।
ਹਾਂ।
ਤੇ ਆਮਦਨ ਕਿੰਨੀ ਹੋਊ?
ਆਮਦਨ ਤਾਂ ਹੈਗੀ ਆ ਚਾਲੀ ਲੱਖ ਤੋਂ ਪੰਤਾਲੀ ਦੇ ਵਿੱਚ ਵਿੱਚ ਜਾ ਵੜਦਾ।
ਪੰਤਾਲੀ ਲੱਖ, ਚਲੋ ਹੋ ਜੂਗੀ। ਇਹਨਾਂ ਸੋਲਾਂ ਕਿੱਲੇ ਪੈਲੀ ਦੇ ਆ, ਸੋਲਾਂ ਦੂਣਾ ਬੱਤੀ, ਤੇ ਕੁਛ ਪੱਚੀ ਤੀਹ ਪਸ਼ੂ ਆ, ਇਹਨਾਂ ਦਾ ਦੁੱਧ ਦੱਧ ਪੈਂਦਾ ਵਾ, ਦੁੱਧ ਬਹੁਤ ਪੈਂਦਾ ਇਹਦਾ ਕਰਕੇ।
ਹਾਂ। ਦੁ ਦੁੱਧ ਬਹੁਤ ਪੈਸੇ ਮਾਰਦਾ।
ਤੇ ਵੀ ਦੂਜਾ ਆਪਣਾ ਹੈਗੀ ਚੱਲ ਪੰਤਾਲੀ ਕੁ ਲੱਖ ਦੀ ਤਾਂ।
ਹਾਂ।
ਠੀਕ ਹੈ, ਤੇ ਹੋਰ ਹੋਰ ਕੀ ਪ੍ਰੋਗਰਾਮ ਕਰਦੇ ਆ ਤੁਸੀਂ? ਕੋਈ ਕਰਦੇ ਆ ਹੋਰ ਵੀ ਕੋਈ ਖੇਤੀਬਾੜੀ ਤੇ ਪਸ਼ੂਆਂ ਤੋਂ ਬਿਨਾਂ?
ਇਹੀ ਪ੍ਰੋਗਰਾਮ ਹੈ ਜੀ।
ਅੱਛਾ, ਇਹੀ ਪ੍ਰੋਗਰਾਮ ਆ।
ਹਾਂ।
ਤੇ ਪੰਤਾਲੀ ਲੱਖ ਦੀ ਆਮਦਨ ਹੋ ਗਈ ਤੇ ਸੋਲਾਂ ਕਿੱਲੇ ਪੈਲੀ ਦੇ ਹੋ ਗਏ, ਥਾਰ ਗੱਡੀ ਹੋ ਗਈ ਤੇ ਆਪਣਾ, ਤੇ ਫੇਰ ਤਾਂ ਤੁਹਾਡੇ ਕੋਲ ਪ੍ਰੋਗਰਾਮ ਸੁੱਖ ਨਾਲ ਬਹੁਤ ਆ ਯਾਰ।
ਹਾਂ। ਬਹੁਤ ਆ ਜੀ।
ਤੇ ਫਿਰ ਆ ਤੀਜਾ ਟਰੈਕਟਰ ਕੀ ਕਰਨਾ ਵਾ ਫਿਰ ਤੁਸੀਂ? ਦੋ ਟਰੈਕਟਰ ਤੁਹਾਡੇ ਕੋਲ ਹੈ
ਉਹ ਗੱਲ ਹੈ ਨਾ, ਇਹ ਕਹਿੰਦੇ ਪੈਲੀ ਵਧਾਉਣੀ ਆ, ਪੈਲੀ ਹੋਰ ਵਧਾਉਣੀ ਆ।
ਹੈਂ? ਅੱਛਾ, ਮਾਮਲੇ ਮੂਮਲੇ ਤੇ ਵੀ ਲਓਗੇ।
ਮਾਮਲੇ ਤੇ ਲੈਣਗੇ ਵੀਹ ਪੰਜਾਹ ਕਿੱਲੇ।
ਠੀਕ ਆ। ਅੱਛਾ, ਆਪਾਂ ਟਰੈਕਟਰ ਜਾਣੀ ਤੀਜਾ ਜਿਹੜਾ ਲੈਣਾ, ਕਿਹੜਾ ਲੈਣਾ ਵਾ?
ਚੰਗਾ ਹੋਵੇ ਫੋਰ ਬਾਈ ਫੋਰ ਜਾਂ ਹੋਵੇ ਸਵਰਾਜ ਕੋਲੇ।
ਸਾਡੇ ਰਿਸ਼ਤੇ ਮੇਰੇ ਰਿਸ਼ਤੇਦਾਰ ਆ ਤਿੰਨ, ਤਾਂ ਉਹਨਾਂ ਦੀਆਂ ਹੈਗੀਆਂ ਏਜੰਸੀਆਂ।
ਹਾਂ ਜੀ।
ਸਵਰਾਜ ਵਾਲਿਆਂ ਦੀ ਏਜੰਸੀ ਆ, ਨਿਊ ਹਾਲੈਂਡ ਵਾਲਿਆਂ ਦੀ ਏਜੰਸੀ ਆ, ਤੇ ਦੂਜਾ ਆਪਣਿਆਂ ਦੀ ਹੈਗੀ ਆ ਆਪਣੀ ਅਰਜਨਾਂ ਦੀ ਏਜੰਸੀ ਆ।
ਹਾਂ ਜੀ। ਹੂੰ। ਅੱਛਾ।
ਤਿੰਨ ਏਜੰਸੀਆਂ, ਕਿਹੜਾ ਲੈਣਾ?
ਮੈਂ ਤਾਂ ਕਹਿੰਦਾ ਆਹ ਹੀ ਆ ਅੱਠ ਅੱਠ ਸੌ ਪਚਵੰਜਾ ਹਜ਼ਾਰ ਕਾ ਸਵਰਾਜ ਵਰਗਾ ਕਢਾ ਲਈਏ।
ਠੀਕ ਆ, ਅੱਠ ਸੌ ਪਚਵੰਜਾ ਟਰੈਕਟਰ ਲੈਣਾ, ਠੀਕ ਹੈ, ਇਹ ਵੀ ਤੈਨੂੰ ਦਵਾ ਦਿਆਂਗੇ, ਕੋਈ ਗੱਲ ਨਹੀਂ।
ਹਾਂ ਹਾਂ
ਅੱਛਾ, ਹੁਣ ਇਉਂ ਦੱਸ ਸੁਖਮੰਦਰ ਸਿੰਘ ਵੀ ਪੈਨਸ਼ਨ ਤੇਰੀ ਲੱਗੀ ਆ?
ਹਾਂ। ਉਹ ਪੈਨਸ਼ਨ ਤਾਂ ਲੱਗੀ ਆ, ਵਾਹਵਾ ਚਿਰ ਹੋ ਗਿਆ, ਉਦੋਂ ਸਰਪੰਚ ਚੰਗਾ ਸੀਗਾ, ਉਹਨੇ ਲਵਾ ਤੀ।
ਤੇ ਮਾਈ ਦੀ ਵੀ ਲੱਗੀ, ਘਰ ਵਾਲੀ ਦੀ?
ਹਾਂ ਜੀ ਹਾਂ, ਉਹਨਾਂ ਦੀ ਵੀ ਲੱਗੀ ਆ।
ਠੀਕ ਆ, ਫੇਰ ਤਾਂ ਮੰਨ ਲਾ ਤੁਸੀਂ ਫੜੇ ਗਏ।
ਕਾਹਦੇ ਚ?
ਉਹ ਪਤੰਦਰਾ, ਸੋਲਾਂ ਕਿੱਲੇ ਪੈਲੀ ਦੇ ਤੇਰੇ ਕੋਲੇ, ਪੱਚੀ ਤੇਰੇ ਕੋਲੇ, ਤੀਹ ਕੇ ਪਸ਼ੂ ਆ ਤੇਰੇ ਕੋਲੇ, ਥਾਰ ਗੱਡੀ ਆ, ਦੋ ਟਰੈਕਟਰ ਆ।
ਹਾਂ ਹਾਂ ਜੀ।
ਯਾਰ ਪਤੰਦਰੋ, ਤੁਸੀਂ ਤਾਂ ਫਿਰ ਗੌਰਮੈਂਟ ਠੱਗੀ ਮਾਰੀ ਜਾਂਦੇ ਆ।
ਉਹ ਠੱਗੀਆਂ ਕਾਹਦੇ ਹੈ, ਉਦੋਂ ਤੰਗ ਜੇ ਸੀਗੇ, ਉਦੋਂ ਲਵਾ ਲਈ।
ਅੰਗ ਤੋਂ ਕੋਈ ਨਹੀਂ, ਆਹੀ ਤਾਂ ਸਾਡੀ ਹੁਣ ਭਗਵੰਤ ਮਾਨ ਨੇ ਜਿਹੜੀ ਅਸੀਂ ਚੋਰ ਐਂ ਫੜਦੇ ਆ। ਹੁਣ ਤੁਹਾਡੀਆਂ ਪੈਨ ਕਟਾਉਣੀਆਂ ਤਾਂ ਅਸੀਂ ਪੈਨਸ਼ਨ ਹੈ।
ਅੱਛਾ ਜੀ।
ਆਹ ਤਾਂ ਤੈਨੂੰ ਟਰੈਕਟਰ ਟੂਟਰ ਕਿਹਨੇ ਥੋੜ੍ਹੇ, ਤਾਂ ਸਾਡਾ ਇੱਕ ਊਂ ਹੀ ਬਣਾਇਆ ਸੀ।
ਓਏ ਐਵੇਂ ਪੈਸਨਾ ਪੁਲਸਾਂ ਨਹੀਂ ਕਰਨਾ, ਪੈਲੀ ਤਾਂ ਸਾਰੀ ਸਾਢੇ ਤਿੰਨ ਕਿੱਲੇ ਤਿੰਨ ਕਿੱਲੇ ਹੀ ਆ।
ਆ ਫੜਿਆ ਗਿਆ ਕਿ ਨਹੀਂ ਚੋਰਾ? ਫੜਾ ਸਮਝ ਲਓ, ਫੜ ਲਓ। ਕਿੱਥੇ ਸੋਲਾਂ ਕਿੱਲੇ, ਕਿੱਥੇ ਹੁਣ ਤਿੰਨ ਰਹਿ ਗਏ।
ਹਾਂ।
ਜਦੋਂ ਹੁਣ ਪੈਨਸ਼ਨ ਕੱਟਣ ਦਾ ਨਾਂ ਲਏਗਾ, ਹੁਣ ਤਿੰਨ ਰਹਿ ਗਏ।
ਓਏ ਝੂਠ, ਉਹੀ ਗੱਲ ਕੀ ਕਰੀਏ ਫਿਰ, ਝੂਠ ਚ।
ਤੇ ਅਸੀਂ ਵੀ ਮਤਲਬ ਤਨਖਾਹ ਹਿੱਸੇ ਕੰਮ ਦੀਆਂ ਹੀ ਲੈਂਦੇ ਆ, ਐਂ ਫੜਨੇ ਆ ਚੋਰ ਹੁਣ ਅਸੀਂ ਤਾਂ ਪੈਨਸ਼ਨਾਂ ਕੱਟਣੀਆਂ।
ਓਏ ਐ ਨਾ ਕਰਿਆ ਕਰੋ, ਗਰੀਬ ਮਾਰ ਨਾ ਕਰੋ।
ਹੈਂ, ਸੋਲਾਂ ਕਿੱਲੇ ਪੜੇ, ਥਾਰ ਗੱਡੀ, ਐਡਾ ਐਡਾ ਕੰਮ ਤੁਹਾਡੇ ਪਤੰਦਰੋ, ਰੁਪਈਆ ਪੰਜ ਹਜ਼ਾਰ ਦੀ ਗੌਰਮੈਂਟ ਦਾ ਉਹੀ ਕੁੱਟੀ ਜਾਂਦੇ ਦੋਏ ਜੀ।
ਇਹ ਤਾਂ ਸਾਡਾ ਮਹਿਕਮਾ ਹੈ, ਇਸੇ ਕਰਕੇ ਤਾਂ ਭਾਈ।
ਇਹ ਤਾਂ ਇਸੇ ਕਰਕੇ ਅਸੀਂ ਮਹਿਕਮਾ ਬੰਦਾ ਸਾਡਾ ਦੇ ਲੈਂਦਾ ਅਫਸਰ ਇੱਕ ਨਾਲ ਹੋਰ।
ਹਾਂ,
ਹੁਣ ਜੇ ਤੱਕ ਮੈਂ ਇਕੱਲਾ ਹਲੇ ਪੇਸ਼ ਹੋ, ਇਹਨਾਂ ਨੇ ਵੀ ਆਉਣਾ ਹਲੇ।
ਇਹ ਐ ਨਾ ਕਰੋ, ਧੱਕਾ ਨਾ ਕਰੋ। ਉਹ ਤੁਸੀਂ ਕੋਈ ਕੋਈ ਚਾਹ ਚੂ ਪਾਣੀ ਪੂਣੀ ਲੈਣਾ, ਚਾਹ ਚੂ ਪਾਣੀ ਪੂਣੀ ਲੈ ਲਓ।
ਧੱਕਾ ਕਿਉਂ ਨਾ ਕਰੋ? ਹੁਣ ਤੂੰ ਦੱਸ ਵੀ ਹੁਣ ਤੇਰੇ ਨਾਲ ਕਿਵੇਂ ਹੋਣੀ ਚਾਹੀਦੀ ਹੈ, ਕਟਾਈਏ ਪੈਨਸ਼ਨ ਕਿੰਨਾ? ਚਾਹ ਪਾਣੀ ਦਾ ਯਾਰ ਹੁਣ ਤੂੰ ਕੀ ਦੇਵੇਂਗਾ ਚਾਹ ਪਾਣੀ ਸਾਨੂੰ?
ਉਹ ਰੋ ਚਾਹ ਜੋਗੇ ਪੈਸੇ ਦੇ, ਹੋਰ ਮੈਂ ਕੀ ਲੈਣ ਜੋਗਾ?
ਅਜੇ ਮੈਨੂੰ ਕਹਿੰਦਾ ਕਦੇ ਮੈਂ ਆਖਿਆ ਕਿਤੇ ਰਿਸ਼ਤੇ ਕਰਾਉਣ ਵਾਲੇ ਆ। ਲੈ ਦੱਸ, ਝੂਠ ਤਾਂ ਤੂੰ ਹੀ ਮਰੀ ਜਾਂਦਾ ਹੁਣ ਤੇਰੇ
ਮੈਂ ਤਾਂ ਕਿਹਾ, ਮੈਂ ਫੜਾ ਮਾਰੀਆਂ, ਮੈਂ ਕਿਹਾ ਯਾਰ ਰਿਸ਼ਤਾ ਰੁਸ਼ਤੇ ਵਾਲੇ ਆ ਫਿਰਦੇ ਆ, ਕਾਪੀਆਂ ਫੋਟੋ ਫਾਟੋ ਦਿਖਾਉਂਦੇ ਹੋਣੇ ਆ।
ਲਫੜਾ ਮਾਰੀਆਂ, ਰਿਸ਼ਤੇ ਵਾਲੇ ਫਿਰਦੇ ਆ। ਇਹੋ ਜਿਹਾ ਤੂੰ ਰਿਸ਼ਤੇ ਵਾਲੇ ਨਾ ਕਰੇਗਾ। ਕਿੱਲੇ ਤਿੰਨ ਕੋਲੇ ਬਲੇ ਦੇ, ਤਿੰਨ ਕ ਮੱਝਾਂ, ਬੈਠਾ ਕਰੋੜੇ ਮੰਜੇ ਤੇ, ਦੱਸ ਕਹਿੰਦਾ ਪੰਤਾਲੀ, ਕਹਿੰਦਾ ਲੱਖ ਦੀ ਆਉਂਦਾ। ਉਹ ਪਤੰਦਰਾ, ਤੇਰੇ ਥੱਲੇ ਤਾਂ ਗੱਦੇ ਵਿਛੇ ਹੋਣ
ਕਿੱਡੇ ਕਿੱਡੇ ਝੂਠ ਮਾਰਦੇ ਹੋ ਤੁਸੀਂ।
ਕਿੱਡੇ। ਚੱਲ ਐਂ ਤਾਂ ਫਿਰ ਪੈਨਸ਼ਨਾਂ ਬਾਈ ਕੱਟੀਆਂ ਸੀ
ਹੂੰ?
ਓਏ ਕੋਈ ਨਹੀਂ,
ਅਸੀਂ, ਸਾਡੀ ਡਿਊਟੀ ਭਗਵੰਤ ਮਾਨ ਨੇ ਇਸ ਕਰਕੇ ਲਾਈ ਆ। ਹੁਣ
ਓਏ ਅਗਲ ਪਗਲ ਹੀ ਹੁੰਦੇ ਘਰਾਂ ਦੇ।
ਅਗਲ ਬਗਲ ਤਾਂ ਹੁੰਦੇ ਫਿਰ ਯਾਰ, ਏਡੇ ਏਡੇ ਝੂਠ ਦਾ ਨਾ ਮਾਰਿਆ ਕਰੋ।
ਮੈਂ ਤਾਂ ਕਿਹਾ ਝੂਠ ਝਾੜਨਾ ਬਾਹਰਲੇ ਪਾਸਪੋਰਟ ਜਾਂਦੇ ਆ।
ਅੱਗੇ ਮੈਂ ਉਹਦੀ ਚੰਨੇ ਦੀ, ਅੱਗੇ ਉਹਦੀ ਮੈਂ ਇੱਧਰ ਆਪਣੇ ਸਾਡੇ ਚੰਨੇ ਦੀ, ਉਧਰ ਤੁਹਾਡੇ ਜੱਸੋ ਰਾਜਾ ਪੱਤੀ ਜੋ ਚੰਨੇ ਦੀ ਕਟਾ ਕੇ ਆਇਆ, ਉਹ ਵੀ ਐਂ ਫੜਿਆ।
ਅੱਛਾ, ਉਹ ਕੋਈ ਨਹੀਂ,
ਉਹ ਵੀ ਚਾਰ ਪੰਜ ਕਿੱਲੇ ਕੋਲੇ ਆ ਪੈਲੀ ਦੇ, ਪੈਨਸ਼ਨ ਲਵਾਈ ਫਿਰਦਾ।
ਉਹ ਚੱਲ ਕੋਈ ਨਹੀਂ, ਤੁਹਾਨੂੰ ਤਾਂ
ਕੋਈ ਗਾਈ ਨਹੀਂ, ਕਿਉਂ ਨਹੀਂ ਬਾਬਾ, ਹੁਣ ਤਾਂ ਤੂੰ ਮਸਾਂ ਲੋਟ ਆਇਆ। ਮੈਂ ਆਏ ਅਸੀਂ ਚੋਰ ਫੜਦੇ ਆ, ਆਈਂ ਵਿੱਚੋਂ ਬੰਦੇ ਲੱਭਣੇ ਆ, ਆਏ
ਹੂੰ।
ਐ ਨਾ।
ਅਸੀਂ ਹੁਣ ਕੱਟਣੀਆਂ ਪੈਨਸ਼ਨਾਂ। ਦਸ ਦਸ ਸਾਲ ਹੁਣ ਕਿਵੇਂ ਕਰੀਏ ਤੇਰੀ? ਹੁਣ ਅਸੀਂ ਤਾਂ ਤੇਰਾ ਇੱਕ ਬੁਢੇਪਾ ਮੈਨੂੰ ਮਾਰਦਾ, ਤੁਹਾਡੇ ਵੱਲ ਚਿਰਦਾ ਆਉਂਦਾ ਕਰਕੇ ਤੇ ਮੈਨੂੰ ਮਾਰਦਾ ਤੁਹਾਡਾ ਮੂੰਹ ਆਹ। ਨਹੀਂ, ਮੈਂ ਹੁਣੇ ਸਾਰਾ ਕੁਛ ਆ ਜਾ ਕੇ ਭਗਵੰਤ ਮਾਨ ਨੂੰ ਲਿਖਾ ਦੇਣਾ ਵੀ ਆਹ ਆਹ ਜੀ ਮੈਂ ਦੌਧਰ ਪਿੰਡ ਚੋਂ ਲਿਆਇਆ ਬੰਦੇ, ਤੇ ਆਹ ਬੰਦਿਆਂ ਕੋਲ ਇੰਨੀਆਂ ਜਾਇਦਾਦਾਂ, ਇੰਨਾ ਇਹਨਾਂ ਕੋਲੇ ਸਮਾਨ
ਹਾਂ,
ਹੂੰ।
ਆ, ਪੈਨਸ਼ਨਾਂ ਇਹ ਲਈ ਜਾਂਦੇ ਆ, ਉਹਨਾਂ ਨੇ ਤੁਹਾਡੀਆਂ ਪੈਨਸ਼ਨਾਂ ਲੈਣੀਆਂ ਕੱਟ ਤੇ ਤੁਰੇ ਫਿਰੋ ਡਿੱਗ ਡਿੱਗ ਵੱਜਦੇ, ਤੇ ਉਹ ਰਹਿ ਜਾਣੇ ਤੁਹਾਡੇ ਕੋਲ ਉਹੀ ਤਿੰਨ ਕਿੱਲੇ।
ਹੂੰ।
ਲਿਖਾਈ ਤੂੰ ਮੈਨੂੰ ਪੰਤਾਲੀ ਜਾਂਦਾ।
ਉਹ ਜਾਣ ਕੇ ਲਿਖਾਉਂਦਾ ਸੀ, ਮੈਂ ਕੋਈ ਰਿਸ਼ਤੇ ਰੁਸ਼ਤੇਦਾਰ ਹੈ ਕੋਈ ਫਿਰਦੇ ਆ ਵੱਡੇ।
ਲੈ ਦੱਸ, ਰਿਸ਼ਤੇਦਾਰ ਪਤੰਦਰੋ, ਐ ਨਾ ਕਰਿਆ ਕਰੋ ਯਾਰ, ਤੁਸੀਂ ਏਡੇ ਏਡੇ ਝੂਠ ਮਾਰਦੇ ਆ। ਸਿਆਣਾ ਬੜਾ ਬੰਦਾ ਯਾਰ, ਤੂੰ ਝੂਠ ਮਾਰ ਕੇ ਪੈਨਸ਼ਨ ਲਈ ਜਾਂਦਾ ਗੌਰਮੈਂਟ ਤੋਂ, ਕਮਾਲ ਹੀ ਹੋ ਗਈ ਤੇਰੀ।
ਮੈਂ ਤਾਂ ਕਿਹਾ
ਹੁਣ ਦੱਸ ਫਿਰ ਕਿਵੇਂ ਕਰੀਏ? ਹੁਣ ਚਾਹ ਪਾਣੀ ਕਰੇਗਾ ਕਿ ਨਹੀਂ?
ਹਾਂ ਹਾਂ, ਚਾਹ ਪਾਣੀ ਤੈਨੂੰ ਕਰ ਦਿੰਦਾ ਬਾਈ।
ਚਾਹ ਪਾਣੀ ਕਰ ਤੇ ਫੇਰ ਅਸੀਂ ਕੋਈ ਨਹੀਂ ਜਾ ਕੇ ਇਹੀ ਆ ਥੱਲੇ ਕੀ ਦੇਣਾ, ਉੱਪਰ ਚਾਰ ਅੱਖਰ ਉਧਰ ਕਰ ਦੇਣੇ, ਚਾਰ ਉਧਰ ਕਰ ਦੇਣੇ।
ਚੱਲ ਐ ਇੱਧਰ ਵੀ ਲਿਖੇ ਆ, ਇੱਕ ਮੈਨੂੰ ਸੁਣਦਾ ਉੱਚੀ ਆ।
ਹਾਂ ਦੋ ਹਾਂ, ਕੋਈ ਨਹੀਂ, ਲੱਗ ਜੂ ਸੁਣਨ ਜਦੋਂ ਤੇਰੀ ਪੈਨਸ਼ਨ ਕੱਟੀ ਗਈ ਉਹਦੇ ਤੈਨੂੰ ਲੱਗ ਉਹਦੇ ਲੱਗੂ ਤੈਨੂੰ ਅਸਲ ਸੁਣਨ, ਜਦੋਂ ਤੇਰੀ ਪੈਨਸ਼ਨ ਕੱਟੀ ਗਈ ਨਾ ਦੋਹਾਂ ਜੀਆਂ ਦੀ ਤੇ ਬੁੱਟਰ ਬੁੱਟਰ ਝਾਕੇ ਦਵਾਈ ਜਾਂਦੀ ਹੋ ਤੇ ਪਤਾ ਉੱਦੇ ਲੱਗਣਾ ਤੁਹਾਨੂੰ।
ਹਾਂ, ਉਹਦਾ ਗੱਲ ਐ ਨਾ ਵੀ ਕਰੀ, ਦੂਏ ਕੰਮ ਨਾ ਕਰੀ।
ਉਹ ਮੈਨੂੰ ਤੇਰਾ ਮੂੰਹ ਆ ਬੁਢੇਪੇ ਦਾ ਮਾਰਦਾ ਓਏ। ਅਸੀਂ ਆ ਬਿਰਧ ਬੰਦੇ ਆ ਜਿਹੜੇ ਵਿੱਚ ਬਾਹਲੇ ਵਿਚਾਰੇ ਤੋਂ ਤੁਰਿਆ ਨਹੀਂ ਜਾਂਦਾ, ਹਾਰ ਕੇ ਅਸੀਂ ਪੁੱਛਦੇ ਤਾਂ ਐਂ ਢੰਗ ਨਾਲ ਐਂ ਫੜੇ ਜਾਣੇ ਆ। ਜਿਹੜੇ ਬੰਦੇ ਚੰਗੇ ਘਰ ਆ ਉਹੀ ਫੜ ਲੈਣੇ ਆ।
ਹਾਂ, ਇਹ ਤਾਂ ਗੱਲ ਹੈਗੀ ਆ, ਇਹ ਤਾਂ ਗੱਲ ਹੈ,
ਚੱਲ ਤੂੰ ਤਾਂ ਬੰਦਾ ਫੇਰ ਵੀ ਕੋਈ ਨਹੀਂ, ਤੂੰ ਤਾਂ ਆਪਦੇ ਮੁੰਡੇ ਨੂੰ ਰਿਸ਼ਤੇ ਦਾ ਮਾਰਾ ਹੀ ਝੂਠ ਮਾਰੀ ਗਿਆ।
ਉਹ ਤਾਂ ਗੱਲ ਹੈਗੀ, ਦੀਂਦਾ ਹੀ ਆ।
ਹਾਂ, ਮੈਨੂੰ ਪਤਾ ਉਦੋਂ ਲੱਗ ਗਿਆ, ਮੈਂ ਕਿਹਾ ਇੰਨੀ ਪੈਲੀ ਵਾਲਾ ਬੰਦਾ ਯਾਰ ਕਰੋੜੇ ਤੇ ਥੋੜ੍ਹੋ ਬੈਠੂਗਾ, ਗੱਦਾ ਗੁੱਦਾ ਵਿਛਿਆ ਹੋਵੇ ਤੇ ਥੱਲੇ ਕਿ ਨਹੀਂ।
ਇਹ ਤਾਂ ਗੱਲ ਹੈਗੀ ਆ। ਹਾਂ,
ਤੇ ਚਲੋ ਕੋਈ ਨਹੀਂ, ਹੁਣ ਤੂੰ ਚਾਹ ਪਾਣੀ ਕਰਦੀ ਫਿਰ ਹੋਰ ਕੀ ਆ ਦੂਜਾ।
ਕੋਈ ਨਹੀਂ, ਚਾਹ ਪਾਣੀ ਕਰ ਦਾਂਗੇ ਤੈਨੂੰ ਯਾਰ, ਗੱਲ ਹੈ ਕੋਈ।
ਹਾਂ ਹਾਂ, ਚਾਹ ਪਾਣੀ ਕਰਦੀ ਪੜਦੇ ਨਾ। ਉਹ ਤੂੰ ਵੀਡੀਓ ਕਾਹਨੂੰ ਬਣਾਉਣੀ ਸੀ ਯਾਰ ਪਤੰਦਰਾ, ਤੂੰ ਤਾਂ ਵੀਡੀਓ ਬਣਾਈ ਬੈਠਾ। ਇਹਦਾ ਲੈ ਹੁਣ ਇੱਧਰ ਪੈਣਾ ਇੱਧਰ ਮੈਂ ਵੀ ਕੱਟ ਯਾਰ ਇਹਨੂੰ, ਕੱਟ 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 ਕੱਟ।
ਆ ਜੱਬ ਖੜਾ ਹੋ ਗਿਆ ਹੋਰ ਇਹਨੂੰ ਘਟਾ ਕਸੂ ਦੇ ਇਹਨੂੰ।
ਆ ਕੋਈ ਤਾਂ ਉਹ ਤਾਂ ਕਟਾ ਦੂੰਗਾ ਉਹਨੂੰ ਕਹਿ ਕੇ ਤੂੰ ਇਹ ਆਹ ਕੰਮ ਨਹੀਂ ਸੀ ਪਤੱਪੜ ਆਹ ਕਰਨਾ, ਆਪਾਂ ਵੀਡੀਓ ਨਹੀਂ ਸੀ ਬਣਾਉਣੀ ਇਹ।
ਹਾਂ,
ਹਾਂ, ਇਹ ਬਾਬੇ ਤੋਂ ਆਪਾਂ ਲੈਣਾ ਵੀ ਆ ਕੁਛ ਤਾਂ ਹੀ ਆਪਾਂ ਪੈਨਸ਼ਨ।
ਅਸੀਂ ਅਸੀਂ ਤਾਂ ਘਰ ਦੇ ਬੰਦੇ ਆ, ਰੋਜ਼ ਇਕੱਠੇ ਹੋਣਾ।
ਹਾਂ ਤਾਂ ਕੋਈ ਨਹੀਂ, ਹੁਣ ਤੇਰੀ ਪੈਨਸ਼ਨ।